ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ bhagwant mann ਇੱਕ ਵਾਰ ਫੇਰ ਤੁਹਾਡੇ ਨਾਲ ਲਾਈਵ ਫੇਸਬੁੱਕ ਤੇ। ਥੋੜਾ ਜਿਹਾ ਵਕਫਾ ਵਿੱਚ ਪੈ ਗਿਆ, ਬਿਜ਼ੀ ਸੀ, ਪਰ ਅੱਜ ਮੈਂ ਤੁਹਾਨੂੰ ਇੱਕ ਆਮ ਤੌਰ ਤੇ ਮੈਂ ਕੋਈ ਨਾ ਕੋਈ ਪੰਜਾਬ ਨਾਲ ਰਿਲੇਟਡ ਮਸਲਿਆਂ ਬਾਰੇ ਤੁਹਾਡੇ ਨਾਲ ਗੱਲ ਕਰਦਾ, ਪਰ ਅੱਜ ਇੱਕ ਥੋੜ੍ਹੀ ਜਿਹੀ ਖੁਸ਼ਖਬਰੀ ਜਿਹੜੀ ਹੈ ਉਹ ਦੇਣ ਵਾਸਤੇ ਮੈਂ ਤੁਹਾਡੇ ਨਾਲ ਲਾਈਵ ਹੋਇਆ ਕਿ ਪਿਛਲੇ ਦਿਨੀ ਤੁਸੀਂ ਫੇਸਬੁੱਕ ਤੇ ਵੀਡੀਓ ਦੇਖੀ ਹੋਣੀ ਕਿ ਇੱਕ ਜਗ੍ਹਾ ਤੇ ਸਾਊਦੀ ਅਰਬ ਦੇ ਵਿੱਚ ਪੰਜਾਬੀ ਮੁੰਡੇ ਸਟਕ ਹੋ ਗਏ, ਫਸੇ ਹੋਏ ਸੀ। ਉਹਨਾਂ ਨੂੰ ਤਨਖਾਹ ਵੀ ਨਹੀਂ ਮਿਲ ਰਹੀ ਸੀ, ਰੋਟੀ ਪਾਣੀ ਵੀ ਨਹੀਂ ਮਿਲ ਰਿਹਾ ਸੀ। ਉਹਨਾਂ ਨੇ ਵੀਡੀਓ ਦੇ ਵਿੱਚ ਦਿਖਾਇਆ ਵੀ ਸੀ, ਮੈਂ ਵੀਡੀਓ ਵੀ ਦਿਖਾ ਸਕਦਾ ਤੁਹਾਨੂੰ ਕਿ ਅਸੀਂ ਤਾਂ ਜੀ ਮੇਰਾ ਨਾਮ ਵੀ ਉਹਦੇ ਵਿੱਚ ਲੈ ਰਹੇ ਸੀ ਉਹ ਕਿ ਜੀ ਜਿਵੇਂ ਆ ਤੁਸੀਂ ਜਿਹੜੀ ਵੀਡੀਓ ਮੈਂ ਦਿਖਾ ਸਕਦਾ ਤੁਹਾਨੂੰ।
ਸਤਿ ਸ਼੍ਰੀ ਅਕਾਲ ਜੀ, ਮਾਨਯੋਗ bhagwant mann ਜੀ। ਆਹ ਦੇਖੋ ਜੀ, ਬੰਦੇ saudi arab ਦੇ ਵਿੱਚ ਜੋ ਕਿ ਆਲਾਮਰ ਵਾਲਿਆਂ ਨੇ ਫਸਾਏ ਹੋਏ ਆ ਜੀ। ਢਾਈ ਢਾਈ ਮਹੀਨੇ ਤੋਂ ਇਹ ਮੁੰਡਿਆਂ ਨੂੰ ਕੋਈ ਰੋਟੀ ਨਹੀਂ, ਕੋਈ ਖਰਚਾ ਪਾਣੀ ਨਹੀਂ, ਕੋਈ ਪੈਸਾ ਨਹੀਂ ਮਿਲ ਰਿਹਾ।
ਪਰਿਵਾਰ ਦੇ ਚੰਗੇ ਭਵਿੱਖ ਦੇ ਲਈ ਵਿਦੇਸ਼ੀ ਸਰਜ਼ਮੀਨ ਤੇ ਗਏ ਪੰਜਾਬੀਆਂ ਦੇ ਨਾਲ ਕੀ ਹੋ ਰਿਹਾ ਹੈ, ਇਹ ਵੀਡੀਓ ਇਸ ਦੀ ਗਵਾਹੀ ਭਰ ਰਿਹਾ ਹੈ।
ਵੱਖੋ ਵੱਖ ਏਜੰਟਾਂ ਨੇ ਅਲਵਤਨੀਆਂ ਦੇ ਵਿੱਚ ਭੇਜਿਆ ਸੀਗਾ। ਅਲਵਤਨੀਆਂ ਦਾ ਨਾਂ ਲੈ ਕੇ ਸਾਰਿਆਂ ਕੋਲ 1.5-1.5 ਲੱਖ ਰੁਪਈਆ ਲੈ ਕੇ ਤੇ ਸਾਨੂੰ ਇੱਥੇ saudi arab ਕੰਮ ਵਾਸਤੇ ਭੇਜਿਆ ਸੀ। ਤੇ ਸਾਨੂੰ ਇੱਥੇ ਇਹਨਾਂ ਨੇ ਬੰਦੇ ਜਿਹੜੇ ਰੈਂਟਲ ਤੇ ਕੰਮ ਕਰਾਉਂਦੇ ਆਏ, ਇਹ ਬੰਦੇ ਗਾੜੀ ਕੰਪਨੀਆਂ ਨੂੰ ਬੰਦੇ ਸਪਲਾਈ ਕਰਦੇ, ਸਪਲੇਅਰ ਕੋਲ ਭੇਜਤਾ ਤੇ ਸਪਲੇਅਰ ਕਹਿੰਦਾ ਜੀ ਸਾਡੇ ਕੋਲ ਹੁਣ ਕੰਮ ਨਹੀਂ ਹੈਗਾ ਕੋਈ ਵੀ, 2.5 ਮਹੀਨਿਆਂ ਨੂੰ ਹੋ ਗਏ ਆ, ਨਾ ਇਹਨੇ ਕੋਈ ਖਰਚਾ ਦਿੱਤਾ ਵਾ, ਨਾ ਇਹਨੇ ਕੋਈ ਸਾਨੂੰ ਤਨਖਾਹ ਦਿੱਤੀ, ਨਾ ਕੰਮ ਦਿੱਤਾ ਵਾ।
ਪੈਸੇ ਦੇ ਕੇ ਚੰਗੀ ਨੌਕਰੀ ਦੀ ਆਸ ਵਿੱਚ ਵਿਦੇਸ਼ ਗਏ ਪੰਜਾਬੀ ਨੌਜਵਾਨ saudi arab ਜਿਹੇ ਮੁਲਕਾਂ ਵਿੱਚ ਗੁਲਾਮਾਂ ਵਰਗੀ ਜ਼ਿੰਦਗੀ ਬਤੀਤ ਕਰ ਰਹੇ ਨੇ।
ਕਿਸੇ ਦੇ ਮੁੰਡੇ ਦੇ ਕੋਲ ਕੋਈ ਪਾਸਪੋਰਟ ਨਹੀਂ, ਕੋਈ ਸੁਣਵਾਈ ਨਹੀਂ ਇਹਨਾਂ ਦੀ, ਕੋਈ ਕੁਛ ਨਹੀਂ ਹੋ ਰਿਹਾ ਜੀ। ਸਾਰੇ ਆ ਦੇਖੋ ਪਰੇਸ਼ਾਨੀ 'ਚ ਆ, ਰਾਤ ਨੂੰ 2 ਵਜੇ ਰੋਟੀ ਮਿਲਦੀ ਆ। ਠੀਕ ਆ ਜੀ, ਆ ਇੱਕ ਰੂਮ ਦਿੱਤਾ ਆ, ਇਹਦੇ ਵਿੱਚ ਇੰਨੇ ਮੁੰਡੇ ਆ ਜੀ।
ਵੀਡੀਓ ਦੇ ਵਿੱਚ 24 ਨੌਜਵਾਨ ਇੱਕ ਨਿੱਕੇ ਜਿਹੇ ਕਮਰੇ ਦੇ ਵਿੱਚ ਬੈਠੇ ਨਜ਼ਰ ਆ ਰਹੇ ਨੇ ਤੇ ਆਮ ਆਦਮੀ ਪਾਰਟੀ ਦੇ ਸਾਂਸਦ bhagwant mann ਨੂੰ ਮਦਦ ਦੀ ਅਪੀਲ ਕਰ ਰਹੇ ਨੇ।
ਤੁਸੀਂ ਭਗਵੰਤ ਮਾਨ ਸਿੰਘ ਜੀ, ਤੁਸੀਂ ਅੱਗੇ ਵੀ ਬਹੁਤ ਜ਼ਿਆਦਾ ਬੰਦਿਆਂ ਨੂੰ ਏਦਾਂ ਮੁਸ਼ਕਲਾਂ ਚੋਂ ਕੱਢਿਆ ਵਾ। ਅਸੀਂ ਤੁਹਾਡੇ ਗਾੜੀ ਹੱਥ ਜੋੜ ਕੇ ਸਾਰੇ ਬੰਦੇ ਬੇਨਤੀ ਕਰਦੇ ਹਾਂ ਜੀ, ਤੁਸੀਂ ਮੈਡਮ ਸੁਸ਼ਮਾ ਸਵਰਾਜ ਜੀ ਨਾਲ ਗੱਲ ਕਰਕੇ ਤੇ ਸਾਡਾ ਕੋਈ ਹੱਲ ਕਰੋ ਜੀ।
ਇਹਨਾਂ ਨੌਜਵਾਨਾਂ ਦੇ ਵੱਲੋਂ ਉਹਨਾਂ ਨੂੰ ਬਾਹਰ ਭੇਜਣ ਵਾਲੇ ਏਜੰਟ ਅਤੇ ਜਿਸ ਕੰਪਨੀ ਦੇ ਵਿੱਚ ਉਹ ਕੰਮ ਕਰ ਰਹੇ ਨੇ ਉਸ ਦੀ ਵੀ ਜਾਣਕਾਰੀ ਦਿੱਤੀ ਗਈ ਤੇ ਨਾਲ ਹੀ ਇਹ ਨੌਜਵਾਨ ਆਪਣੇ ਮਾੜੇ ਹਾਲਾਤਾਂ ਦਾ ਵੀ ਜ਼ਿਕਰ ਕਰ ਰਹੇ ਨੇ।
ਦੋਸਤੋ, ਇਹਨਾਂ ਨੇ ਮੇਰੇ ਨਾਮ ਤੇ ਵੀਡੀਓ ਪਾਈ
ਵੱਖ ਵੱਖ
ਕਿ ਭਗਵੰਤ ਮਾਨ ਜੀ ਸਾਡੀ ਜ਼ਿੰਦਗੀ ਬਚਾਓ। ਮੇਰਾ ਫਰਜ਼ ਬਣਦਾ ਜੀ, ਮੈਂ ਲੋਕਾਂ ਦੁਆਰਾ ਚੁਣਿਆ ਹੋਇਆ, ਭਾਵੇਂ ਕਿ ਇਹ ਮੇਰੇ ਹਲਕੇ ਦੇ ਨਹੀਂ ਹੈਗੇ। ਇਹਨਾਂ ਮੁੰਡਿਆਂ ਚੋਂ 5 ਮੁੰਡੇ ਹੁਸ਼ਿਆਰਪੁਰ ਦੇ ਨੇ ਤੇ 4 ਅੰਮ੍ਰਿਤਸਰ ਦੇ ਨੇ, ਹੈ ਨਾ?
ਹਾਂਜੀ। ਹਾਂਜੀ।
ਤੇ ਬਾਕੀ
ਗੁਰਦਾਸਪੁਰ ਦੇ ਨੇ ਕੁਛ।
ਗੁਰਦਾਸਪੁਰ ਦੇ ਨੇ, ਇੱਕ ਮੋਹਾਲੀ ਦਾ,
ਹਾਂਜੀ, ਯੂਪੀ ਦਾ ਵੀ ਹੈ ਜੀ।
ਇੱਕ ਯੂਪੀ ਦਾ ਵੀ ਹੈ, ਇੱਕ ਰਾਜਸਥਾਨ।
ਰਾਜਸਥਾਨ ਦਾ ਵੀ ਹੈ ਜੀ।
ਅਸੀਂ ਇਹਨਾਂ ਦੇ ਪਾਸਪੋਰਟ ਮੰਗਾ ਕੇ ਵਿਦੇਸ਼ ਮੰਤਰਾਲੇ ਨੂੰ ਇਹ ਸਾਰੀ ਵੀਡੀਓ ਭੇਜਤੀ ਕਿ ਜੀ ਇਸ ਤਰ੍ਹਾਂ ਜਿਹੜਾ ਆਪਣੇ ਦੇਸ਼ ਦੇ ਨਾਗਰਿਕ ਜਿਹੜੇ ਨੇ ਫਸੇ ਹੋਏ ਨੇ, ਏਜੰਟਾਂ ਨੇ ਧੋਖਾ ਕਰ ਲਿਆ ਉਹਨਾਂ ਨਾਲ, ਉਹਨਾਂ ਨੂੰ ਸੁਪਨੇ ਹੋਰ ਦਿਖਾਤੇ ਤੇ ਜਾ ਕੇ ਉੱਥੇ ਪਤਾ ਲੱਗਿਆ ਕਿ ਉਹ ਕੰਮ ਨਹੀਂ ਉਸ ਤਰ੍ਹਾਂ ਦਾ ਸੀ ਜਿਸ ਤਰ੍ਹਾਂ ਦੇ ਉਹਨਾਂ ਤੋਂ ਪੈਸੇ ਲੈ ਗਏ ਸੀ ਜਾਂ ਵਟਐਵਰ। ਤੇ ਇਹ ਵੀਡੀਓ ਆਈ, ਚਲੋ ਮੇਰੇ ਤੇ ਉਮੀਦ ਕੀਤੀ ਉਹਨਾਂ ਨੇ, ਮੈਨੂੰ ਮੈਂ ਖੁਸ਼ੀ ਨਹੀਂ ਕਹੂੰਗਾ ਇਸ ਗੱਲ ਦੀ। ਚਲੋ ਉਹਨਾਂ ਨੇ ਕਿਹਾ ਕਿ ਭਗਵੰਤ ਮਾਨ ਜੀ ਸਾਨੂੰ ਬਚਾ ਲਓ, ਤੁਸੀਂ ਇਹ ਤੋਂ ਪਹਿਲਾਂ ਵੀ, ਕਿਉਂਕਿ ਇਸ ਤੋਂ ਪਹਿਲਾਂ ਵੀ ਅਸੀਂ ਬਹੁਤ ਸਾਰੇ, ਮੇਰੇ ਖਿਆਲ 'ਚ ਹਜ਼ਾਰਾਂ ਤੋਂ ਹੀ ਉੱਪਰ ਹੋਣੇ ਮੁੰਡੇ ਜਿਹੜੇ ਫਸੇ ਹੋਏ ਨੇ ਇੱਦਾਂ ਧੋਖੇਬਾਜ਼ ਏਜੰਟਾਂ ਦੇ ਚੱਕਰਾਂ 'ਚ, ਜਿਨ੍ਹਾਂ ਦੇ ਪਾਸਪੋਰਟ ਜ਼ਬਤ ਕਰ ਲਏ ਗਏ ਨੇ, ਜਿਹੜੇ ਗੁਲਾਮਾਂ ਵਾਂਗੂ ਜ਼ਿੰਦਗੀ ਬਤੀਤ ਕਰਨ ਤੇ ਮਜਬੂਰ ਹੋ ਗਏ ਸੀਗੇ, ਉਹਨਾਂ ਨੂੰ ਅਸੀਂ ਬਚਾ ਕੇ ਲਿਆਂਦਾ। ਤੇ ਇਹਨਾਂ ਮੁੰਡਿਆਂ ਦਾ ਜਦੋਂ ਫੋਨ ਆਇਆ ਤਾਂ ਮੈਂ ਇਮੀਡੀਏਟਲੀ ਜਿਹੜਾ ਵਿਦੇਸ਼ ਮੰਤਰਾਲੇ ਨਾਲ ਸੰਪਰਕ ਕੀਤਾ, ਇਹ ਵੀਡੀਓ ਭੇਜੀ, ਉਹਨਾਂ ਮੁੰਡਿਆਂ ਦੇ ਪਾਸਪੋਰਟਾਂ ਦੇ ਨੰਬਰ ਭੇਜੇ ਤੇ ਮੈਂ ਖੁਸ਼ਖਬਰੀ ਤੁਹਾਨੂੰ ਦੱਸਣ ਲੱਗਿਆ ਕਿ ਇਹ ਮੁੰਡੇ, ਇਹ ਸਾਰੇ ਦੇ ਸਾਰੇ ਮੁੰਡੇ ਅੱਜ saudi arab ਚੋਂ ਫਲਾਈਟ ਲੈਣ ਲੱਗੇ ਨੇ ਤੇ ਸਾਰਿਆਂ ਦੀ ਫਲਾਈਟ ਜਿਹੜੀ ਹੈ ਉਹ ਅੱਜ ਹੋਣ ਲੱਗੀ ਹੈ ਤੇ ਸਾਰੇ ਕੱਲ੍ਹ ਨੂੰ ਬੰਬੇ, ਇਹਨਾਂ ਦੀ ਸਾਊਦੀ ਤੋਂ ਬੰਬੇ ਦੀ ਫਲਾਈਟ ਹੋਊਗੀ ਤੇ ਉਸ ਤੋਂ ਬਾਅਦ ਇਹ ਪਰਸੋਂ ਨੂੰ ਇਹ ਆਪਣੇ ਘਰੇ ਪਹੁੰਚ ਜਾਣਗੇ। ਮੈਂ ਇਸ ਗੱਲ ਲਈ ਆਪਣੇ ਆਪ ਨੂੰ ਵੀ ਸਕੂਨ ਮਹਿਸੂਸ ਕਰਦਾ ਕਿ ਚਲੋ ਜੇ ਕਿਸੇ ਨੇ ਮੇਰਾ ਨਾਮ ਲੈ ਕੇ ਕੋਈ ਰਿਕੁਐਸਟ ਕੀਤੀ ਤਾਂ ਮੈਨੂੰ ਚੰਗਾ ਲੱਗਦਾ ਕਿ ਮੈਂ ਉਹ ਕੰਮ ਕਰਨ ਦੇ, ਮੈਂ ਉਹ ਫਰਜ਼ ਨਿਭਾਉਣ ਦੇ ਕਾਬਿਲ ਹੋ ਗਿਆ। ਭਾਵੇਂ ਕਿ ਇਹਨਾਂ ਦੇ ਵਿੱਚ ਇੱਕ ਵੀ ਸੰਗਰੂਰ ਜ਼ਿਲ੍ਹੇ ਦਾ ਨਹੀਂ ਹੈਗਾ, ਵੋਟਾਂ ਸੰਗਰੂਰ ਜ਼ਿਲ੍ਹੇ ਨੇ ਵਾਲਿਆਂ ਨੇ ਪਾਈਆਂ ਮੈਨੂੰ, ਸੰਗਰੂਰ ਵਾਲਿਆਂ ਨੇ ਮੈਨੂੰ MP ਬਣਾਇਆ, ਪਰ ਦਸਤਖਤ ਕਰਨ ਜੋਗਾ ਮੈਨੂੰ ਸੰਗਰੂਰ ਵਾਲਿਆਂ ਨੇ ਬਣਾਇਆ, ਪਰ ਜੇ ਜਿੱਥੇ ਵੀ ਮੇਰੇ ਦਸਤਖਤ ਕਰਨ ਨਾਲ ਜਾਂ ਮੇਰੇ ਫੋਨ ਕਰਨ ਨਾਲ ਕਿਸੇ ਦੀ ਜਾਨ ਬਚਦੀ ਹੈ, ਤਾਂ ਮੈਂ ਆਪਣੇ ਆਪ ਨੂੰ ਇਸ ਮਾਮਲੇ 'ਚ ਇਹ ਸਮਝਦਾ ਕਿ ਰੱਬ ਨੇ ਮੇਰੀ ਡਿਊਟੀ ਜਿਹੜੀ ਲਾਈ ਹੈ, ਮੈਂ ਉਹ ਪੂਰੀ ਕਰ ਰਿਹਾ। ਤੇ ਇਹ ਮੁੰਡੇ, ਇਹ ਸਾਰੇ ਦੇ ਸਾਰੇ ਮੁੰਡੇ ਜਿਹੜੇ ਨੇ, ਉਹ ਪੰਜਾਬ ਪਰਸੋਂ ਨੂੰ ਪਹੁੰਚ ਜਾਣਗੇ। ਕੋਸ਼ਿਸ਼ ਕਰਾਂਗੇ ਕਿ ਇਹਨਾਂ ਨਾਲ ਤੁਹਾਡੀ ਲਾਈਵ ਗੱਲਬਾਤ ਕਰਾਈ ਜਾਵੇ, ਧੋਖੇਬਾਜ਼ ਏਜੰਟਾਂ ਤੋਂ ਬਚਣ ਵਾਸਤੇ ਕਿ ਕਿਵੇਂ ਇਹ ਫਸ ਗਏ ਸੀ, ਕਿਉਂਕਿ ਇਹ ਜ਼ਿਆਦਾ ਦੱਸ ਸਕਦੇ ਨੇ ਕਿ ਕਿਵੇਂ ਇਹਨਾਂ ਨੂੰ ਸੁਪਨੇ ਦਿਖਾਏ ਗਏ ਸ਼ੇਖ ਚਿੱਲੀ ਵਾਲੇ ਕਿ ਤੁਸੀਂ ਉਹ ਕਰ ਲਓਗੇ, ਆਹ ਕਰ ਲਓਗੇ। ਉਹ ਤੋਂ ਬਾਅਦ ਕਿਵੇਂ ਲੋਕਲ ਏਜੰਟਾਂ ਨੇ ਦਿੱਲੀ ਦੇ ਏਜੰਟਾਂ ਨੂੰ ਵੇਚਿਆ, ਦਿੱਲੀ ਵਾਲਿਆਂ ਨੇ ਬੰਬੇ ਵਾਲਿਆਂ ਨੂੰ ਵੇਚਿਆ, ਬੰਬੇ ਵਾਲਿਆਂ ਨੇ ਸਾਊਦੀ ਅਰਬ ਦੇ ਵਿੱਚ ਵੇਚਿਆ। ਸੋ ਇਹ ਸਾਰਾ ਕੁਝ ਤੁਹਾਨੂੰ ਅਸੀਂ ਜਦੋਂ ਇਹ ਮੁੰਡੇ ਆ ਗਏ ਉਦੋਂ ਦਿਖਾਵਾਂਗੇ। ਪਰ ਇਹ ਖੁਸ਼ਖਬਰੀ ਹੈ ਕਿ ਇਹ ਮੁੰਡੇ ਹੁਣ ਆਪਣੇ ਆਪਣੇ ਘਰਾਂ 'ਚ ਵਾਪਸ ਆ ਰਹੇ ਨੇ। ਇਨਕਲਾਬ ਜਿੰਦਾਬਾਦ।